ਕਿੱਦਾਂ ਦਾ ਰੁਝਾਨ ਹੈ ਬਾਜ਼ਾਰ 'ਚ?
ਯਾਰ ਨਾ ਬਹੁਤ ਮੰਦਾ ਹਾਲ ਆ ਜੀ, ਆਨਲਾਈਨ ਨੇ ਬਹੁਤ ਕੰਮ ਖਰਾਬ ਕੀਤੇ ਹੈਗੇ ਜੀ। ਠੀਕ ਹੈ ਜੀ, ਬਹੁਤ ਮੰਦਾ ਬਾਜ਼ਾਰ, ਸਵੇਰ ਦੇ ਵਿਹਲੇ ਬੈਠੇ ਹੈਗੇ ਜੀ। ਹੁਣ ਥੋੜਾ ਬਹੁਤਾ ਮਾੜਾ ਮੋਟਾ ਚੱਲਦਾ ਕੰਮ, ਬਹੁਤ ਮੰਦਾ ਹੈਗਾ, ਬੜਾ ਮੰਦਾ ਚੱਲਦਾ ਪਿਆ ਜੀ।
3 ਦਿਨ ਰਹਿ ਗਏ ਰੱਖੜੀ ਨੂੰ।
ਹਾਂਜੀ, 3 ਦਿਨ ਬਹੁਤ।
6 ਦਿਨ।
ਹਾਂਜੀ, ਬਹੁਤ ਮਾੜਾ।
6 ਤਰੀਕ ਹੋ ਗਈ ਹੈ, 9 ਨੂੰ ਰੱਖੜੀ ਹੈ।
ਹਾਂਜੀ।
ਤੇ ਪਿਛਲੇ ਸਾਲ ਵੀ ਇਦਾਂ ਹੀ ਹੁੰਦਾ ਸੀ, ਉਸ ਤੋਂ ਪਿਛਲੇ ਸਾਲ?
ਹਾਂਜੀ, ਇਹ ਜਦੋਂ ਦੇ ਆਨਲਾਈਨ ਦਾ ਕੰਮ ਚੱਲ ਪਿਆ, ਬਹੁਤ ਮੰਦਾ ਰੱਖੜੀ ਦਾ ਚੱਲਦਾ, ਬਾਜ਼ਾਰ ਤੇ ਬਹੁਤ ਮੰਦੇ ਆ ਜੀ।
ਕਿੰਨੀ ਰੱਖੜੀ ਲੈਂਦੀ ਹੈ? ਕੀ ਬਾਜ਼ਾਰ ਦਾ ਟ੍ਰੈਂਡ ਹੈ? ਕੀ ਨਾਮ ਆਪਣਾ ਔਰ ਬਾਜ਼ਾਰ ਦਾ ਕੀ ਟ੍ਰੈਂਡ ਹੈ?
ਮੇਰਾ ਨਾਮ ਠੀਕ ਹੈ ਜੀ, ਮੇਰਾ ਨਾਮ ਅੰਕਿਤ ਮਹਾਜਨ ਹੈ, ਗੋਲਡਨ ਸਟੋਰ ਮੇਰੀ ਦੁਕਾਨ ਦਾ ਨਾਮ ਹੈ। ਬਾਜ਼ਾਰ 'ਚ ਭਾਜੀ ਇਸ ਵੇਲੇ ਰੱਖੜੀ 2-3 ਦਿਨ ਰਹਿ ਗਏ ਆ ਰੱਖੜੀ ਨੂੰ, ਪਰ ਗਾਹਕ ਰੱਖੜੀ ਦਾ ਬਿਲਕੁਲ ਨਹੀਂ ਜੇ ਹੈਗਾ। ਲੋਕਾਂ ਦੇ ਪੈਸੇ ਜਿਹੜੇ ਇਨਵੈਸਟ ਕੀਤੇ ਹੋਏ ਆ, ਉਹ ਵੀ ਪੂਰੇ ਨਹੀਂ ਹੋ ਰਹੇ। ਲੋਕੀ ਕਹਿ ਰਹੇ 30% ਤੋਂ 40% ਵੀ ਕੰਮ ਨਹੀਂ ਹੈਗਾ। ਆਨਲਾਈਨ ਨੇ ਹੀ ਇਹ ਮਾਰ ਮਾਰੀ ਹੈ। ਤੇ ਅਪੀਲ ਕਰਨਾ ਚਾਹੁੰਦਾ ਮੈਂ ਸਾਰਿਆਂ ਨੂੰ ਕਿ ਤੁਸੀਂ ਬਾਜ਼ਾਰਾਂ 'ਚ ਆਓ, ਰੌਣਕ ਦੇਖੋ, ਬਾਜ਼ਾਰ 'ਚ ਰੌਣਕ ਵਧਾਓ ਤੁਸੀਂ ਆ ਕੇ ਸਾਰੇ, ਤੇ ਜੋ ਦੁਕਾਨਦਾਰ ਤੇ ਕਸਟਮਰ ਦਾ ਰਿਲੇਸ਼ਨ ਹੁੰਦਾ ਆ, ਉਹਨੂੰ ਵਧਾਓ।
ਕੀ ਕਾਰਨ ਹੈ, ਆਨਲਾਈਨ ਵਾਲੇ ਪਾਸੇ ਲੋਕ ਕਿਉਂ ਇੱਧਰ ਜਾਂਦੇ ਆ?
ਸਰ, ਆਨਲਾਈਨ ਨੇ ਜਿਹੜੀ ਸਹੂਲੀਅਤ ਦਿੱਤੀ ਹੈ ਤੇ ਲੋਕਾਂ ਨੂੰ ਜਿਹੜੀ ਚੰਗੀ ਚੰਗੀ ਫੋਟੋਆਂ ਦਿਖਾ ਕੇ ਸਸਤੀ ਸਸਤੀ ਚੀਜ਼ਾਂ ਭੇਜਣ ਡੇ ਆ, ਲੋਕਾਂ ਨੂੰ ਲੱਗਦਾ ਕਿ ਚੀਜ਼ ਵਧੀਆ। ਨਾ ਭੈਣ ਨੇ ਰੱਖੜੀ ਦੇਖੀ ਆ, ਨਾ ਭਰਾ ਨੂੰ ਮਤਲਬ ਕੀ ਪਤਾ ਲੱਗਦਾ ਕੀ ਭੈਣ ਨੇ ਭੇਜਿਆ। ਠੀਕ ਹੈ ਨਾ? ਸਹੂਲੀਅਤ ਦੇ ਕਰਕੇ ਬਸ ਆਨਲਾਈਨ ਦਾ ਚੱਕਰ ਹੈਗਾ, ਪਰ ਲੋਕਾਂ ਦੀ ਜਿਹੜੀ ਭਾਜੀ ਆਪਸ ਚ ਬੌਂਡਿੰਗ ਹੈ, ਉਹ ਤੇ ਖਤਮ ਹੋ ਰਹੀ ਹੈ। ਬੇਸਿਕਲੀ ਦੇਖਿਆ ਜਾਏ ਤਾਂ ਸਾਰੀ ਆਨਲਾਈਨ ਕਰਕੇ ਨਾ, ਨਾ ਭਰਾ ਭੈਣ ਨੂੰ ਮਿਲਣ ਆਂਦਾ, ਨਾ ਭੈਣ ਭਰਾ ਨੂੰ ਮਿਲਣ ਜਾਂਦੀ ਹੈ, ਭਾਵੇਂ ਲਾਗੇ ਗੁਆਂਢ ਚ ਹੋਣ।
ਲੇਕਿਨ ਆਨਲਾਈਨ ਜ਼ਿਆਦਾਤਰ ਠੱਗੀਬਾਜ਼ੀ ਵੀ ਹੁੰਦੀ ਹੈ, ਕਈ ਧੋਖਾਧੜੀ ਦੇ ਮਾਮਲੇ ਸਾਹਮਣੇ ਆਏ। ਰੱਖੜੀ ਦੇ ਮਾਮਲੇ ਵਿੱਚ ਵੀ ਇਦਾਂ ਹੋ ਸਕਦਾ?
ਭਾਜੀ ਹੋਇਆ ਵਾ, ਬਿਲਕੁਲ ਹੋਇਆ ਵਾ। ਲੋਕਾਂ ਨੇ ਚਾਕਲੇਟਾਂ ਮੰਗਾਈਆਂ ਵਾ, ਨਿਕਲੀਆਂ ਟੌਫੀਆਂ। ਲੋਕਾਂ ਨੇ ਰੱਖੜੀ ਮੰਗਾਈ ਆ 150 ਰੁਪਏ ਦੀ, ਨਿਕਲੀ 5 ਰੁਪਏ ਵਾਲੀ। ਇਹ ਠੱਗੀ ਨਹੀਂ ਤੇ ਹੋਰ ਕੀ ਹੈ? ਠੀਕ ਹੈ ਨਾ ਭਾਜੀ? ਚੀਜ਼ਾਂ ਮਤਲਬ ਇਦਾਂ ਹੀ ਆ, ਆਨਲਾਈਨ ਠੱਗੀ ਜ਼ਿਆਦਾ ਆ, ਹਰ ਚੀਜ਼ 'ਚ ਠੱਗੀ ਹੁੰਦੀ ਹੈ। ਪਰ ਅਪੀਲ ਇਹੀ ਹੈ ਕਿ ਲੋਕੀ ਜਿਹੜੇ ਆ ਬਾਹਰ ਆਓ, ਚੀਜ਼ ਦੇਖ ਕੇ ਖਰੀਦੋ।
ਕੁਝ ਸਾਲ ਪਹਿਲੇ 15 ਦਿਨ, 20 ਦਿਨ ਪਹਿਲੇ ਬਾਜ਼ਾਰਾਂ 'ਚ ਰੌਣਕਾਂ ਲੱਗ ਜਾਂਦੀਆਂ ਸੀ, ਕਿਉਂਕਿ ਭੈਣਾਂ ਨੇ ਦੂਰ ਜਿਹੜੇ ਭਰਾ ਰਹਿੰਦੇ ਸੀ, ਉਹਨਾਂ ਨੂੰ ਭੇਜਣੀਆਂ ਹੁੰਦੀਆਂ ਸੀ ਬਾਈ ਪੋਸਟ ਜਾਂ ਬਾਈ ਕੋਰੀਅਰ। ਲੇਕਿਨ ਇਸ ਵਾਰ ਇਦਾਂ ਨਹੀਂ ਹੈ। ਲੇਕਿਨ ਦੁਕਾਨਦਾਰਾਂ ਦਾ ਕੀ ਮਾਹੌਲ ਹੈ? ਦੁਕਾਨਦਾਰ ਉਨੀ ਰੱਖੜੀ ਖਰੀਦ ਰਿਹਾ ਹੈ ਹਜੇ ਵੀ?
ਨਹੀਂ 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 ਭਾਜੀ, ਦੁਕਾਨਦਾਰ ਜਿਹੜੇ ਆ, ਜਿਨ੍ਹਾਂ ਨੇ ਮੰਨ ਲਓ ਪਿਛਲੇ ਸਾਲ ਲੱਖ ਦੀ ਰੱਖੜੀ ਲਿੱਤੀ ਸੀ, ਉਹ 30,000 ਤੇ ਆ ਗਏ ਆ। ਜਿਹਨੇ 30,000 ਦੀ ਖਰੀਦੀ, ਉਹ 5-10 ਹਜ਼ਾਰ ਤੇ ਆ ਗਿਆ। ਦੁਕਾਨਦਾਰ ਦਾ ਕੰਮ ਬਹੁਤ ਘਟਿਆ ਜੇ। ਪਿਛਲੇ ਸਾਲ ਨਾਲੋਂ 20 ਤੋਂ 30% ਕੰਮ ਰਹਿ ਗਿਆ ਤੇ ਪਿਛਲੇ ਸਾਲ ਉਸ ਤੋਂ ਪਿਛਲੇ ਸਾਲ ਨਾਲੋਂ 20-30% ਕੰਮ ਰਹਿ ਗਿਆ ਸੀ।
ਮਤਲਬ ਲਗਾਤਾਰ ਹਰ ਸਾਲ ਘਟਦਾ ਜਾ ਰਿਹਾ।
ਕੰਮ ਘਟਦਾ ਪਿਆ ਭਾਜੀ। ਜੇ ਅੱਜ ਤੋਂ 10 ਸਾਲ ਪਹਿਲਾਂ ਅਸੀਂ ਕਹੀਏ ਕਿ ਦੁਕਾਨਦਾਰ 10-15 ਹਜ਼ਾਰ ਵੱਟ ਕੇ ਘਰ ਜਾ ਰਹੇ, ਜੇ ਅੱਜ ਵੀ 10-15 ਹਜ਼ਾਰ ਵੱਟ ਰਿਹਾ ਵਾ, ਇਨਫਲੇਸ਼ਨ ਦਾ ਹਿਸਾਬ ਲਾਈਏ, ਮਹਿੰਗਾਈ ਦਾ ਹਿਸਾਬ ਲਾਈਏ, ਤੇ ਭਾਜੀ ਕੁਝ ਨਹੀਂ ਰੱਖਿਆ, ਕੁਝ ਨਹੀਂ ਮਿਲਦਾ। ਸਾਰਾ ਆਨਲਾਈਨ ਕਰਕੇ।